ਏਕੇ ਦਾ ਸਬੂਤ ਦਿੱਤਾ, ਉਸ ਏਕੇ ਨੂੰ ਆਪਣੇ ਤੋਂ ਖਤਮ ਨਹੀਂ ਅਸੀਂ ਕਰ ਜਾਏਗਾ, ਜਦੋਂ ਏਕਾ ਆ ਜਾਏਗਾ।
ਕਲਮ ਤੋਂ ਲਿਖੀ ਹੋਈ ਕਲਮ, ਕਵਿਤਾ ਔਰ ਰਚਨਾ ਸਰਵਣ ਕਰਾਈ ਹੈ। ਮੈਂ ਕਿਉਂ ਇਨਕਾਰ ਕਰਾਂ ਉਹਦੀ ਰਹਿਮਤ ਦੇ ਵੱਲ ਤੋਂ, ਮੈਨੂੰ ਸਭ ਕੁਝ ਮਿਲਿਆ ਏ ਰਵਿਦਾਸ ਗੁਰੂ ਦੇ ਦਰ ਤੋਂ। ਤੋ ਅੱਜ ਦੇ ਮਹਾਰਾਜਾ ਰਾਮਾਨੰਦ ਜੀ ਦੇ ਪੰਦਰਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਇਸ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਡੇਰਾ ਸੱਚਖੰਡ ਬੱਲਾ ਦਾ ਆਪਣਾ YouTube channel.
ਜੋ ਬੋਲੇ ਸੋ ਨਿਰਭੈ ਸਤਿਗੁਰੂ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਸਭ ਸੰਗਤਾਂ ਡੇਰਾ ਸੱਚਖੰਡ ਬੱਲਾ ਵਿਖੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦੇ ਚਰਨਾਂ 'ਚ ਸ਼ਰਧਾ ਦੀ ਭੇਟ ਕਰਨ ਲਈ ਇਕੱਠੇ ਹੋਏ ਹਾਂ ਔਰ ਸਭ ਸੰਗਤਾਂ ਸੰਤ ਰਾਮਾਨੰਦ ਦੇ ਚਰ- ਚਰਨਾਂ ਦੇ ਵਿੱਚ ਸ਼ਰਧਾ ਦੀ ਭੇਟ ਕਰਦੀਆਂ ਹਨ ਔਰ ਦਾਸੀ ਬੇਨਤੀ ਕਰਦੀ ਹੈ ਕਿ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਜਨ ਜਨ ਤੱਕ ਪਹੁੰਚਾਈ ਜਾਵੇ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦਾ ਇਹ ਸੁਪਨਾ ਸੀਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਵੱਧ ਤੋਂ ਵੱਧ ਜਾਂ ਗੁਣਗਾਨ ਵੱਧ ਤੋਂ ਵੱਧ ਹਰ ਥਾਂ ਕੀਤਾ ਜਾਵੇ, ਹਰ ਘਰ ਵਿੱਚ ਕੀਤਾ ਜਾਵੇ। ਬੱਚਾ ਬੱਚਾ ਕੌਮ ਦਾ ਬੱਬਰ ਸ਼ੇਰ ਬਣਾਉਣਾ ਹੈ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਕਿਹਾ ਕਰਦੇ ਸਨ ਔਰ ਇਹੀ ਦਾਸੀ ਕਹਿੰਦੀ ਹੈ ਕਿ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਦਾ ਬਾਣੀ ਦਾ ਪ੍ਰਚਾਰ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਮੈਡਮ, ਕੀ ਨਾਮ ਆ ਆਪਣਾ?
ਸੁਨੀਤਾ ਰੰਧਾਵਾ ਜੀ।
ਸਰ, ਅੱਜ ਤੁਸੀਂ ਬੱਲਾਂ ਦੇ ਵਿੱਚ ਨਮਸਤਕ ਹੋਣ ਆਏ ਹੋ ਸ਼ਹੀਦ ਰਾਮਾਨੰਦ ਜੀ ਦੀ ਬਰਸੀ ਤੇ ਔਰ ਲੋਕ ਸਭਾ ਹੁਸ਼ਿਆਰਪੁਰ ਤੋਂ ਤੁਹਾਨੂੰ ਬਸਪਾ ਨੇ ਉਮੀਦਵਾਰ ਬਣਾ ਕੇ ਮੈਦਾਨ ਦੇ ਵਿੱਚ ਉਤਾਰਿਆ ਆ। ਕਿਸ ਤਰ੍ਹਾਂ ਦਾ ਹਲਕੇ ਦੇ ਵਿੱਚ ਤੁਹਾਨੂੰ ਜਿਹੜਾ ਹੈ ਰਿਸਪੌਂਸ ਮਿਲ ਰਿਹਾ ਹੈ?
ਅੱਜ ਉਚੇਚੇ ਰੂਪ ਦੇ ਵਿੱਚ ਮੈਂ ਸਾਡੇ ਕੌਮ ਦੇ ਮਹਾਨ ਸ਼ਹੀਦ ਪਰਮ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਆਇਆ ਸੀ ਔਰ ਮੈਂ ਸੰਤ ਮਹਾਂਪੁਰਖਾਂ ਕੋਲੋਂ ਆਸ਼ੀਰਵਾਦ ਲਿਆ ਔਰ ਕਾਮਨਾ ਕੀਤੀ ਕਿ ਜੋ ਸਾਡਾ ਬਹੁਜਨ ਸਮਾਜ ਸਦੀਆਂ ਤੋਂ ਦਰੜਿਆ ਆ, ਹਾਸ਼ੀਏ ਤੇ ਰੱਖਿਆ, ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਹਾਲਾਤਾਂ ਦੇ ਵਿੱਚ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਹਾਂ ਪੱਖੀ ਤੇ ਉਸਾਰੂ ਬਦਲਾਅ ਆਉਣ। ਇਹ ਮੈਂ ਗੁਰੂ ਮਹਾਰਾਜ ਦੇ ਕੋਲ ਬੇਨਤੀ ਕੀਤੀ ਔਰ ਆਸ਼ੀਰਵਾਦ ਲਿਆ ਔਰ ਸ਼ਰਧਾਂਜਲੀ ਭੇਂਟ ਕੀਤੀ ਰਾਮਾਨੰਦ ਜੀ ਨੂੰ। ਔਰ ਇਹ ਸਾਡਾ ਸਾਡੇ ਸਮਾਜ ਦਾ ਸਥਾਨ ਹੈ। ਇੱਥੇ ਆਉਣਾ, ਸਿਰ ਨਿਵਾਉਣਾ ਸਾਡੇ ਸਮਾਜ ਦੇ ਹਰ ਇੱਕ ਇੱਕ ਬਸ਼ਿੰਦੇ ਦਾ ਫਰਜ਼ ਹੈ। ਤਾਂ ਹੀ ਕੌਮ ਸਾਡੀ ਜਿਹੜੀ ਹੈ ਉਹ ਮਜ਼ਬੂਤ ਹੋ ਕੇ, ਸਮਾਜਿਕ ਰੂਪ 'ਚ ਮਜ਼ਬੂਤ ਹੋ ਕੇ, ਧਾਰਮਿਕ ਰੂਪ 'ਚ ਮਜ਼ਬੂਤ ਹੋ ਕੇ, ਤਾਂ ਹੀ ਅੱਗੇ ਉਹ ਰਾਜਨੀਤਿਕ ਰੂਪ 'ਚ ਮਜ਼ਬੂਤ ਹੋ ਪਾਵੇਗੀ।
ਸਰ, ਜਿੱਥੇ ਤੁਸੀਂ ਰਾਜਨੀਤਿਕ ਤੌਰ ਤੇ ਮਜ਼ਬੂਤੀ ਦੀ ਗੱਲ ਕਰਦੇ ਹੋ, ਲੇਕਿਨ ਸਮਾਜ ਇੱਕ ਪਲੇਟਫਾਰਮ ਤੇ ਆਉਣ ਨੂੰ ਕਿੰਨਾ ਟਾਈਮ ਲੱਗੇਗਾ ਔਰ ਸਮਾਜ ਜਿਹੜਾ ਆ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਆ ਰਿਹਾ?
ਦੇਖੋ, ਇਹ ਨਾ ਜਦੋਂ ਐਵੋਲੂਸ਼ਨ ਦੀਆਂ, ਚੇਂਜ ਦੀਆਂ ਸਟੇਜਸ ਹੁੰਦੀਆਂ, ਸਾਡਾ ਸਮਾਜ ਵਿਚਾਰਾ ਸਦੀਆਂ ਤੋਂ ਲਤਾੜਿਆ ਰਿਹਾ, ਹਾਸ਼ੀਆਗਤ ਰਿਹਾ, ਉਹਦੇ 'ਚ ਇੱਕ ਮੁੱਢਲੀ ਸੋਝੀ ਵੀ ਨਹੀਂ ਸੀ। ਤੋਂ ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਦੇ ਨਾਲ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਘਰਸ਼ ਤੋਂ ਬਾਅਦ ਮਿਲੇ ਗਿਆਨ ਤੋਂ ਬਾਅਦ, ਸਾਹਿਬ ਕਾਂਸ਼ੀ ਰਾਮ ਜੀ ਦੇ ਫੈਲਾਏ ਹੋਏ ਸਿਧਾਂਤ ਔਰ ਫਲਸਫੇ ਤੋਂ ਬਾਅਦ ਲੋਕਾਂ 'ਚ ਚੇਤਨਾ ਆ ਰਹੀ ਹੈ। ਲੇਕਿਨ ਜਿਹੜੀਆਂ ਸਰਕਾਰਾਂ ਨੇ ਉਹ ਨਹੀਂ ਚਾਹੁੰਦੀਆਂ ਕਿ ਜਿਹੜਾ ਗਰੀਬ ਤਬਕਾ ਆ, ਮਜ਼ਲੂਮ ਤਬਕਾ ਆ, ਬਹੁਜਨ ਸਮਾਜ ਹੈ, ਉਹ ਜਾਗਰੂਕ ਹੋਵੇ ਔਰ ਅੱਗੇ ਵੱਧ ਕੇ ਆਪਣੀ ਰਾਜਨੀਤਿਕ ਦੇ ਵਿੱਚ ਕੋਈ ਵੱਡੀ ਭੂਮਿਕਾ ਅਦਾ ਕਰੇ। ਇਸ ਲਈ ਉਹਨਾਂ ਨੂੰ ਵਿੱਦਿਆ ਲੈਣ ਤੋਂ ਰੋਕਿਆ ਜਾਂਦਾ ਹੈ ਔਰ ਜਿਹੜਾ ਮੀਡੀਆ ਆ ਉਹ ਬਹੁਜਨ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹਦੇ ਕਰਕੇ ਚੇਤਨਤਾ ਦਾ ਜਿਹੜੀ ਰਫ਼ਤਾਰ ਹੈ ਉਹ ਸਲੋ ਹੈ। ਲੇਕਿਨ ਤੁਸੀਂ ਇੱਕ ਚੀਜ਼ ਜ਼ਰੂਰ ਧਿਆਨ 'ਚ ਦੇਖਿਓ ਕਿ ਬਾਮਸੇਫ ਦੇ ਮਾਧਿਅਮ ਤੋਂ, ਗੁਰੂ ਰਵਿਦਾਸ ਮਹਾਰਾਜ ਦੇ ਡੇਰਿਆਂ ਤੋਂ ਦੇ ਪਲੇਟਫਾਰਮ ਤੋਂ ਔਰ ਪੜ੍ਹੇ ਲਿਖਿਆਂ ਦੀਆਂ ਅੰਬੇਦਕਰੀ ਸੰਸਥਾਵਾਂ ਦੇ ਜ਼ਰੀਏ ਸਮਾਜ ਦੇ ਵਿੱਚ ਧੀਰੇ ਧੀਰੇ ਚੇਤਨਤਾ ਦਾ ਜਿਹੜਾ ਰੇਟ ਹੈ ਉਹ ਬੜੀ ਤੇਜ਼ੀ ਨਾਲ ਵੱਧ ਰਿਹਾ ਹੈ। ਔਰ ਮੈਂ ਦੇਖਦਾ ਕਿ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਵੀ ਸੌ ਸੌ ਡੇਢ ਡੇਢ ਸੌ ਜਗ੍ਹਾ ਦੇ ਉੱਪਰ ਬਾਬਾ ਸਾਹਿਬ ਦੇ ਜਨਮਦਿਨ ਮਨਾਏ ਜਾਂਦੇ ਆ। ਤੋ ਚੇਤਨਾ ਦਾ ਪ੍ਰਸਾਰ ਜਿਹੜਾ ਪੂਰੇ ਭਾਰਤ ਵਿੱਚ, ਪੂਰੀ ਦੁਨੀਆ ਵਿੱਚ ਹੋ ਰਿਹਾ। ਲੇਕਿਨ ਜਿਹੜੀਆਂ ਆਪਸ ਦੇ ਵਿੱਚ ਤੰਦਾਂ ਜੋੜਨੀਆਂ ਆ, ਉਹ ਸਾਡੇ ਲੋਕੀ ਜਿਹੜੇ ਲੋਕ ਮੋਹਰੇ ਆ, ਅੱਗੇ ਆ ਲੀਡਰ, ਉਹਨਾਂ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਸਮਾਜ ਨੂੰ ਕਿੱਦਾਂ ਅਸੀਂ ਇਕੱਠਿਆਂ ਕਰਕੇ ਲੈ ਕੇ ਅੱਗੇ ਚੱਲੀਏ। ਤੋ ਮੈਂ ਸਮਝਦਾ ਕਿ ਇਹਦੇ ਵਿੱਚ ਬਹੁਤ ਸਾਰੇ ਉਸਾਰੂ ਔਰ ਸਮਝਦਾਰ ਲੀਡਰ ਸਾਹਿਬਾਨ ਗੱਦੀ ਨਸ਼ੀਨ ਡੇਰਾ, ਜਿੱਦਾਂ ਡੇਰਾ ਬੱਲਾਂ, ਇਹਨਾਂ ਦੀ ਬਹੁਤ ਵੱਡੀ ਭੂਮਿਕਾ ਔਰ ਉਹ ਨਿਭਾ ਰਹੇ ਆ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜੋ ਸਾਡੇ ਗੁਰੂ ਰਵਿਦਾਸ ਦਾ ਸੁਪਨਾ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ, ਉਹ ਅਸੀਂ ਜਲਦ ਪੂਰਾ ਕਰਾਂਗੇ। ਔਰ ਜੋ ਜਿੱਦਾਂ ਕਿ ਹੁਣ ਲੋਕ ਸਭਾ ਦੀਆਂ ਚੋਣਾਂ ਵੀ ਆ ਰਹੀਆਂ, ਮੈਂ ਹੁਣ ਆਪ ਜੀ ਦੇ ਮਾਧਿਅਮ ਤੋਂ ਅਪੀਲ ਕਰਾਂਗਾ ਕਿ ਆਪਣੇ ਗੁਰੂ ਦਾ ਜੋ ਅਧੂਰਾ ਸੁਪਨਾ ਆ, ਜੋ ਬਾਬਾ ਸਾਹਿਬ ਅੰਬੇਦਕਰ ਦਾ ਇਹ ਸੁਪਨਾ ਹੈ ਕਿ ਤੁਸੀਂ ਆਪਣੀਆਂ ਦੀਵਾਰਾਂ ਤੇ ਲਿਖੋ ਕਿ ਤੁਸੀਂ ਇੱਕ ਦਿਨ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ, ਜੋ ਸਾਡੇ ਸਾਹਿਬ ਕਾਸ਼ੀ ਰਾਮ ਦਾ ਸਾਰਾ ਅੰਦੋਲਨ ਹੈ ਚਾਲੀ ਸਾਲ ਦਾ, ਔਰ ਸਾਡੀ ਪਿਆਰੀ ਭੈਣ, ਆਦਰਨੀय ਭੈਣ, ਜਿਹਦਾ ਬਤਾਲੀ ਚੁਤਾਲੀ ਸਾਲ ਦਾ ਜ਼ਿੰਦਗੀ ਦਾ ਜਿਹੜਾ ਸੰਘਰਸ਼ ਹੈ, ਆਓ ਉਸ ਨੂੰ ਅਸੀਂ ਨਮਨ ਕਰਕੇ ਇਸ ਇੱਕ ਜੂਨ ਨੂੰ ਆਪਣੇ ਰਹਿਬਰਾਂ ਦਾ ਸੁਪਨੇ ਨੂੰ ਪੂਰਾ ਕਰੀਏ।
ਜਿੱਥੇ ਤੁਸੀਂ।